ਜਿਵੇਂ ਨਾਗਾਲੈਂਡ ਦੇ ਵਿੱਚ ਆਪਾਂ ਵੜੇ, ਹਰ ਤੀਜੇ ਬੰਦੇ ਦੇ ਹੱਥ ਦੇ ਵਿੱਚ ਇੱਥੇ ਬੰਦੂਕ ਫੜੀ ਹੋਈ ਸੀ। ਉਹਨਾਂ ਨੇ ਵੀ ਆਪਾਂ ਨੂੰ ਕਿਹਾ ਸੀ ਵੀ ਜਿਹੜੇ ਇਹ ਰੂਟ ਤੇ ਤੁਸੀਂ ਚੱਲੇ ਹੋ, ਸੂਰਜ ਦੇ ਮਾੜਾ ਟਾਈਮ ਚੱਲਦਾ ਨਾ ਤਾਂ ਬੌਣੇ ਨੂੰ ਵੀ ਊਠ ਤੇ ਬੈਠੇ ਨੂੰ ਕੁੱਤਾ ਵੱਢ ਜਾਂਦਾ ਹੈ। ਤੇ ਹਵਾ ਦੇ ਬੁੱਲੇ ਨੇ ਹੋਰ ਉੜਾਤੀ ਤੇ ਸਾਰਾ ਪਾਣੀ ਆ ਕੇ ਮੇਰੇ ਸਿਰ ਦੇ ਉੱਤੇ ਪੈ ਗਿਆ। तो 4000 के बाद बंदा करा दे ना सर्विस, लंबा चलने पे तो। ਤੇ ਚੱਲੀਆਂ ਬੀਬੀਆਂ ਜੀ ਸਵੇਰੇ ਸਵੇਰੇ ਚਾਹ ਪੱਤੀ ਦੇ ਖੇਤਾਂ ਦੇ ਵਿੱਚ ਆਪਦੇ ਕੰਮਾਂ ਕਾਰਾਂ ਤੇ। ਸਿਰਾਂ ਦੇ ਉੱਤੇ ਨਾ ਇਹ ਜਿਵੇਂ ਟੋਪੀ ਹੁੰਦੀ ਆ ਨਾ, ਇਹ ਵੀ ਬਾਂਸ ਦੀ ਬਣੀ ਹੋਈ ਆ ਅਸਲ ਦੇ ਵਿੱਚ, ਤੇ ਪਿੱਛੇ ਐ ਤੇ ਨਾਲ ਇਹ ਲਮਕਾਈਆਂ ਹੋਈਆਂ ਮੱਥੇ ਤੇ ਤਣੀਆਂ ਬੰਨ੍ਹ ਕੇ ਟੋਕਰੀਆਂ, ਜਿਹਦੇ 'ਚ ਇਹ ਸਾਰਾ ਦਿਨ ਆਪਦੇ ਜਿਹੜਾ ਚਾਹ ਪੱਤੀ ਦੇ ਪੱਤੇ ਤੋੜ ਤੋੜ ਕੇ ਪਾਈ ਜਾਣਗੀਆਂ। ਉਹ ਦੂਰ ਤੱਕ ਆਈ ਜਾ ਰਿਹਾ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਆ ਜੀ ਤੁਹਾਡਾ ਨਾਰਥ ਈਸਟ ਦੇ ਇੱਕ ਨਵੇਂ ਵਲੌਗ ਦੇ ਵਿੱਚ। ਇਸ ਵਕਤ ਆਪਾਂ ਅਸਾਮ ਦੇ ਵਿੱਚ ਖੜ੍ਹੇ ਆ ਤੇ ਅਸਾਮ ਦਾ ਉਹ ਇਲਾਕਾ ਜਿਹੜੇ ਇਲਾਕੇ ਦੇ ਵਿੱਚ ਟਰਾਈਬਾਂ ਦੇ ਲੋਕ ਰਹਿੰਦੇ ਆ। ਕੱਲ੍ਹ ਪੈਂਦੇ ਮੀਂਹ ਦੇ ਵਿੱਚ ਆਪਾਂ ਇੱਥੇ ਰੁਕ ਗਏ। ਇੱਧਰਲੇ ਪਾਸੇ ਇਹ ਇੱਕ ਢਾਬਾ ਬਣਿਆ ਹੋਇਆ, ਬਾਈ ਹੋਰਾਂ ਤੋਂ ਰਾਤ ਟੈਂਟ ਲਾਉਣ ਲਈ ਥਾਂ ਮੰਗੀ ਤੇ ਵੀਰ ਹੋਰਾਂ ਨੇ ਕਹਿਤਾ, ਕਹਿੰਦੇ ਭਾਈ ਤਖਤਪੋਸ਼ ਇੱਥੇ ਲੱਗੇ ਹੋਏ ਆ, ਤੁਸੀਂ ਤਖਤਪੋਸ਼ ਤੇ ਜਿਹੜਾ ਗੱਦਾ ਆਪਦਾ ਟੈਂਟ ਦੇ ਵਿੱਚ ਲਾਉਣਾ ਉਹੀ ਗੱਦਾ ਤਖਤਪੋਸ਼ ਤੇ ਲਾਓ ਤੇ ਇੱਥੇ ਸੌਂ ਜਾਓ, ਸਾਨੂੰ ਕੋਈ ਚੱਕਰ ਨਹੀਂ, ਪੱਖਾ ਚੱਲੀ ਜਾਂਦਾ, ਆਰਾਮ ਨਾਲ ਆਪਦੀ ਰਾਤ ਕੱਢੋ ਇੱਥੇ। ਇੱਥੋਂ ਜਿਹੜਾ ਗੋਲਾਘਾਟ ਆ, ਹਜੇ ਗੋਲਾਘਾਟ ਆਪਾਂ ਨੂੰ 45 ਕਿਲੋਮੀਟਰ ਪਿਆ। ਸੋ ਮੀਂਹ ਕੱਲ੍ਹ ਜ਼ਿਆਦਾ ਸੀ ਤਾਂ ਕਰਕੇ ਗੋਲਾਘਾਟ ਪਹੁੰਚਣਾ ਇੱਥੇ ਪੋਸੀਬਲ ਨਹੀਂ ਸੀ। ਪਿੱਛੋਂ ਆਪਾਂ ਕਾਜ਼ੀਰੰਗਾ ਨੈਸ਼ਨਲ ਪਾਰਕ ਲੰਘ ਕੇ ਆਏ ਆ। ਕੱਲ੍ਹ ਨੈਸ਼ਨਲ ਪਾਰਕ ਲੰਘਦੇ ਲੰਘਦੇ ਥੋੜ੍ਹਾ ਜਿਹਾ ਲੇਟ ਹੋ ਗਏ ਕਿਉਂਕਿ ਉੱਥੇ ਸਪੀਡ ਬਾਹਲੀ ਠੱਲੀ ਰਹਿੰਦੀ ਆ। ਖੈਰ, ਉਹ ਕੱਲ੍ਹ ਦੀ ਗੱਲ ਸੀ ਤੇ ਅੱਜ ਆਪਾਂ ਹੁਣ ਜਿਹੜਾ ਆਪਣਾ ਰਹਿੰਦੇ ਅਸਾਮ ਦਾ ਸਫ਼ਰ ਆ ਉਹਨੂੰ ਸ਼ੁਰੂ ਕਰਨਾ ਤੇ ਹੌਲੀ ਹੌਲੀ ਆਪਾਂ ਨਾਗਾਲੈਂਡ ਵਾਲੇ ਪਾਸੇ ਨੂੰ ਜਾਈ ਜਾਂਦੇ ਆ। ਅਸਾਮ ਦੇ ਜਿਹੜੇ ਪਾਸੇ ਦੇ ਵਿੱਚ ਅੱਜ ਆਪਾਂ ਘੁੰਮਾਂਗੇ, ਤੁਸੀਂ ਅਸਾਮ ਦੇ ਬਾਰੇ ਇੱਕ ਚੀਜ਼ ਦੇਖੀ ਹੋਣੀ ਹੈ ਵੀ ਇੱਥੇ ਚਾਹ ਪੱਤੀ ਦੇ ਖੇਤ ਆ ਤੇ ਬੜੇ ਸੋਹਣੇ ਤਰੀਕੇ ਨਾਲ ਲੋਕ ਰਹਿੰਦੇ ਆ। ਇੱਕ ਅਮੀਰ ਪਾਸਾ ਅਸਾਮ ਦਾ ਤੁਸੀਂ ਆਮ ਹੀ ਦੇਖਿਆ ਹੋਣਾ, ਕਿਉਂਕਿ ਚਾਹ ਪੱਤੀ ਜਿਹੜੀ ਉਹ ਥੋੜ੍ਹੀ ਮਹਿੰਗੇ ਰੇਟਾਂ ਦੇ ਵਿੱਚ ਵੀ ਵਿਕਦੀ ਹੈ, ਕਿਤੇ ਕਿਤੇ ਤਾਂ ਉਹ ਜਾ ਕੇ ਕੀਮਤ ਲੱਖਾਂ ਦੇ ਵਿੱਚ ਵੀ ਪਹੁੰਚ ਜਾਂਦੀ ਆ। ਪਰ ਇਹ ਪਾਸਾ ਜਿਹੜਾ ਉਹ ਟਰਾਈਬਲ ਏਰੀਆ ਹੋਣ ਕਰਕੇ ਬਹੁਤ ਜ਼ਿਆਦਾ ਗਰੀਬੀ ਦੇ ਵਿੱਚ ਰਹਿ ਰਿਹਾ। ਚੱਲ ਕੇ ਇਹਨਾਂ ਦਾ ਜੀਵਨ ਬਸਰ ਕਿਵੇਂ ਆ, ਕਿਵੇਂ ਆਪਦੀ ਇਹ ਜ਼ਿੰਦਗੀ ਜਿਉ ਰਹੇ ਆ ਤੇ ਕਿਵੇਂ ਇਹ ਆਪਦੀ ਥੋੜ੍ਹੀ ਬਹੁਤੀ ਕਮਾਈ ਦੇ ਨਾਲ ਗੁਜ਼ਾਰਾ ਕਰਦੇ ਆ, ਉਹ ਸਾਰਾ ਕੁਝ ਤੁਹਾਨੂੰ ਅੱਜ ਦੇ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੂ। ਇਹਨਾਂ ਦੀ ਅਸਾਮ ਦੇ ਨਾਲੋਂ ਭਾਸ਼ਾ ਅਲੱਗ ਆ। ਖੈਰ, ਅਸਾਮੀ ਬੋਲ ਲੈਂਦੇ ਆ, ਹਿੰਦੀ ਵੀ ਬੋਲ ਲੈਂਦੇ ਆ, ਪਰ ਜਿਹੜੀ ਇਹਨਾਂ ਦੀ ਆਪਦੀ ਭਾਸ਼ਾ, ਟਰਾਈਬਲ ਭਾਸ਼ਾ, ਉਹ ਬਿਲਕੁਲ ਵੱਖਰੀ ਆ।
ਹੁਣ ਆਪਾਂ ਚੱਲਦੇ ਆਂਗੇ ਸਫ਼ਰ ਤੇ, ਕਰਦੇ ਆਂ ਅੱਜ ਦੇ ਸਫ਼ਰ ਨੂੰ ਸ਼ੁਰੂ। ਤੇ ਮੈਂ ਬਾਈ ਹੋਰਾਂ ਨੂੰ ਉਡੀਕ ਰਿਹਾ ਸੀ ਜਿਨ੍ਹਾਂ ਦਾ ਢਾਬਾ, ਮੈਂ ਕਿਹਾ ਚਲੋ ਨਾਲੇ ਸੋਨੂੰ ਮਿਲਾ ਦਿੰਦੇ ਆਪਾਂ ਤੇ ਨਾਲੇ ਬਾਈ ਹੋਰਾਂ ਨਾਲ ਵੀਡੀਓ ਬਣਾ ਲੈਂਦੇ, ਪਰ ਬਾਈ ਗਏ ਹੋਏ ਆ, ਕਾਫੀ ਟਾਈਮ ਹੋ ਗਿਆ ਉਡੀਕੀ ਜਾਂਦੇ ਨੂੰ, ਹਜੇ ਤੱਕ ਆਏ ਨਹੀਂ। ਫਿਰ ਆਪਾਂ ਐਵੇਂ ਲੇਟ ਹੋ ਜਾਂਗੇ ਤੇ ਉੱਤੋਂ ਬੱਦਲ ਦੁਬਾਰੇ ਚੜ੍ਹ ਕੇ ਆ ਗਏ। ਚੱਲ ਭਾਈ ਮੇਰਿਆ, ਚੱਲੀਏ ਦੁਬਾਰੇ ਸਫ਼ਰਾਂ ਤੇ।
ਆਏ ਹਾਏ ਹਾਏ ਹਾਏ। ਸਮਾਨ ਵਾਟਰਪ੍ਰੂਫ ਤਾਂ ਕੀਤਾ ਹੋਇਆ ਸੀ ਕੱਲ ਵੀ, ਪਰ ਹੁਣ ਜਿਹੜੇ ਆਹ ਜਵਾਬ ਦੇ ਚੱਲੇ, ਕਿਉਂਕਿ ਜਾ ਕੇ ਸਾਰਾ ਸਮਾਨ ਦੁਬਾਰੇ ਬਦਲਣਾ ਪੈਣਾ। ਐਤਕੀ ਆਪਾਂ ਸਾਰੇ ਗੇਅਰ ਨਵੇਂ ਸਫ਼ਰ ਦੇ ਵਿੱਚ, ਜਦੋਂ ਹੁਣ ਅਗਲਾ ਟੂਰ ਕਰਾਂਗੇ, ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਅਪਡੇਟ ਕਰਨ ਦੀ ਵੀ ਜੇ ਬਦਲੇ ਜਾਣ।
ਚਲੋ ਜੈਕਟ ਜੁਕਟ ਤਾਂ ਬਦਲਣੀ ਹੋਈ ਆ ਤੇ ਦੇਖਾਂਗੇ। ਟੇਲ ਬੈਗ ਹਜੇ ਵਧੀਆ ਪਿਆ ਆਪਣਾ ਤੇ ਆ ਸੈਡਲ ਬੈਗ ਦੋਨੇ ਬਦਲਣੇ ਪੈਣਗੇ ਆਪਾਂ ਨੂੰ। ਆਏ ਹਾਏ, ਹੋ ਜਾ ਜਿਉਣੇ ਬੜਾ ਘੋੜੀ ਤੇ ਸਵਾਰ ਤੇ ਚੱਲ ਮੇਰੇ ਯਾਰ, ਵਾਹਿਗੁਰੂ।
ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਰੀਏ ਆਪਾਂ ਇਸ ਸੋਹਣੇ ਜਿਹੇ ਸਫ਼ਰ ਨੂੰ ਸ਼ੁਰੂ। ਤੇ ਟਰੈਕਟਰ ਮਹਿੰਦਰਾ ਵਾਲੇ ਲਗਾਤਾਰ ਇੱਥੋਂ ਕਾਫੀ ਟਾਈਮ ਦੇ ਜਾਈ ਜਾ ਰਿਹਾ, ਪਿੱਛੇ ਟਰਾਲਿਆਂ 'ਚ ਉਤਰ ਰਿਹਾ। ਇੱਥੇ ਨੇੜੇ ਤੇੜੇ ਜਾਂ ਤਾਂ ਕੋਈ ਏਜੰਸੀ ਹੋਣੀ ਆ। ਤੇ ਆਸੇ-ਪਾਸੇ ਜਿਹੜਾ ਪਿਛਲੇ ਪਾਸੇ ਆਪਣੇ ਸੀ ਖੇਤ ਬੰਨਾ, ਉਹ ਸਾਰਾ ਚੌਲ ਚੌਲ ਚੱਲੇ ਹੋਏ ਸੀ। ਤੇ ਕੱਲ ਦੇ ਆਪਾਂ ਪਿੱਛੋਂ ਤਕਰੀਬਨ 30 ਕਿਲੋਮੀਟਰ ਦੀ ਵਾਟ ਆ, ਜਿੱਥੋਂ ਆਪਾਂ ਨੂੰ ਕੱਲੀ ਇਹ ਜਿਹੜੀ ਚਾਹ ਦੀ ਖੇਤੀ ਵੱਡੇ ਪੱਧਰ ਦੇ ਵਿੱਚ ਦੇਖਣ ਨੂੰ ਮਿਲ ਗਈ। ਮੌਸਮ ਇੱਧਰਲੇ ਪਾਸੇ ਨੂੰ ਠੀਕ ਆ, ਬਹੁਤੀ ਜ਼ਿਆਦਾ ਗਰਮੀ ਨਹੀਂ, ਠੀਕ ਜਿਹਾ ਮੌਸਮ ਆ, ਨਾ ਠੰਡ ਆ ਨਾ ਗਰਮੀ ਆ, ਤਾਂ ਕਰਕੇ ਚਾਹ ਦੀ ਖੇਤੀ ਇੱਥੇ ਕਾਮਯਾਬ ਹੋਈ ਵੀ ਆ। ਜਿੰਨੇ ਵੀ ਜ਼ਿਆਦਾਤਰ ਤੁਸੀਂ ਇਹ ਟੀ ਦੇ ਪਲਾਂਟ ਆਪਾਂ ਦੇਖਦੇ ਹੁੰਨੇ ਆ ਹਨਾ, ਇਹ ਸਾਰੇ ਕੰਪਨੀਆਂ ਦੇ ਹੁੰਦੇ ਆ। ਲੋਕਾਂ ਦੇ ਨਿੱਜੀ ਪਲਾਂਟ ਇਹਦੇ ਵਿੱਚ ਬਹੁਤ ਰੇਅਰ ਚਾਂਸ ਆ ਜਿੱਥੇ ਹੋਣਗੇ ਕਿਤੇ। ਇਹ ਸਾਰੇ ਵੱਡੀਆਂ ਫੈਕਟਰੀਆਂ ਦੇ ਨੇ, ਕੰਪਨੀਆਂ ਦੇ ਨੇ ਬਾਈ ਲੱਗੇ ਹੋਏ।
ਇੱਕ ਲੰਮੇਰੀ ਵਾਟ ਨੂੰ ਨਿਬੇੜ ਕੇ ਆਪਾਂ ਵੱਡੇ ਰੋਡਾਂ ਤੋਂ ਛੋਟੇ ਸੜਕਾਂ ਤੇ ਆ ਗਏ। ਇਧਰਲੇ ਪਾਸੇ ਸਾਰਾ ਜਿਹੜਾ ਇਹ ਪਿੰਡਾਂ ਵਾਲਾ ਮਾਹੌਲ ਵਸਿਆ ਹੋਇਆ, ਜਿੱਥੇ ਆ ਜਗ੍ਹਾ ਜਗ੍ਹਾ ਤੇ ਛੋਟੇ ਛੋਟੇ ਘਰ ਤੇ ਲੋਕਾਂ ਦੀ ਸੰਘਣੀ ਆਬਾਦੀ ਹੈ ਇਸ ਰੋਡ ਤੇ। ਪਹਿਲਾਂ ਆਪਾਂ ਸਫ਼ਰ ਜਿਹੜਾ ਉਹ ਨੈਸ਼ਨਲ ਹਾਈਵੇ ਤੇ ਕਰ ਰਹੇ ਸੀ, ਉਧਰਲੇ ਪਾਸੇ ਸਾਰੀ ਜਿਹੜੀ ਉਹ ਚਾਰ ਲਾਈਨ ਸੜਕ ਬਣੀ ਹੋਈ ਸੀ, ਪਰ ਇੱਥੇ ਇਹ ਸਿੰਗਲ ਸੜਕ ਹੈ ਤੇ ਜਿੱਥੇ ਪੈਚ ਵਰਕ ਉਹ ਪੈਂਡਿੰਗ ਪਿਆ ਬਈ। ਇਧਰ ਇੱਕ ਛੋਟਾ ਜਿਹਾ ਪਿੰਡ ਬਣਿਆ ਹੋਇਆ ਸੀ, ਹੁਣ ਪਿੰਡ ਦਾ ਪਿਛਲੇ ਪਾਸੇ ਕੋਈ ਨਾਂ ਨੂੰ ਤਾਂ ਲਿਖਿਆ ਨਹੀਂ, ਕੁਛ ਕੁ ਬਸ ਜਿਵੇਂ ਢਾਣੀ 'ਚ ਲੋਕ ਬੈਠੇ ਹੁੰਦੇ ਆ ਹਨਾ, ਉਵੇਂ ਜਿਹੇ ਦਾ ਘਰ ਆ। ਤੇ ਐਂ ਜਿਹੇ ਲੋਕਾਂ ਦੇ ਸਾਹਮਣੇ ਜਿਵੇਂ ਉਹ ਘਰ ਦਿਖ ਰਿਹਾ ਤੇ ਉਧਰਲੇ ਪਾਸੇ ਜਿਹੜੇ ਉਹ ਕੱਚੇ ਘਰ ਬਣੇ ਹੋਏ ਆ, ਜਿਵੇਂ ਇਧਰਲੇ ਪਾਸੇ ਆ, ਇਧਰਲੇ ਪਾਸੇ ਇਹ ਲੋਕਾਂ ਦਾ ਪੱਕਾ ਘਰ ਤੇ ਐਂ ਜਿਹੇ ਦੀ ਜਿਹੜੀ ਉਹ ਚਾਰ ਦੀਵਾਰੀ।
ਘਰ ਦੀ ਜਿਹੜੀ ਉਹ ਹੱਦਬੰਦੀ ਕੀਤੀ ਹੋਈ ਆ, ਸੰਘਣੇ ਦਾ ਵਧੀਆ ਦਰਖਤ ਦਰੁਖਤ ਲਾ ਕੇ ਰੱਖੇ ਹੋਏ ਆ। ਇਹ ਸਾਰਾ ਜਿਹੜਾ ਇੱਧਰਲਾ ਜਿੰਨਾ ਵੀ ਇਹ ਏਰੀਆ ਆ ਜਾਂਦਾ ਨਾ, ਓਏ ਲੈਗ ਕਾਹਤੋਂ ਹੋ ਰਿਹਾ ਇਹ? ਇਹ ਸਾਰਾ ਜਿਹੜਾ ਇੱਧਰਲਾ ਜਿੰਨਾ ਵੀ ਏਰੀਆ ਆ ਗਿਆ, ਇਹ ਸਾਰਾ ਟਰਾਈਬਲ ਏਰੀਆ ਆ ਗਿਆ। ਕਿਸੇ ਟਾਈਮ ਜਿਹੜਾ ਇੱਧਰਲੇ ਪਾਸੇ ਇਹ ਕਿੰਗਡਮ ਹੁੰਦਾ ਸੀ ਅਹੋਮ, ਅਹੋਮ ਜਿਹੜਾ ਰਾਜ ਘਰਾਣਾ ਸੀ ਜਾਂ ਰਾਜ ਸੀ ਇੱਥੇ, ਉਹ ਦੁਨੀਆ ਦੇ ਵਿੱਚ ਸਭ ਤੋਂ ਵੱਧ ਚੱਲਣ ਵਾਲੇ ਜਿਹੜੇ ਲੰਬੇ ਟਾਈਮ ਤੱਕ ਰਾਜ ਕੀਤਾ ਜਿਨ੍ਹਾਂ ਨੇ, ਉਹਨਾਂ ਦੇ ਵਿੱਚੋਂ ਇੱਕ ਸੀ। ਇਹਦੀ ਮਿਆਦ ਲਗਭਗ 600 ਸਾਲ ਦੀ ਆ। 600 ਸਾਲ ਅਹੋਮ ਜਿਹੜੇ ਰਾਜੇ ਸੀ, ਉਹ ਇੱਥੇ ਅਸਾਮ ਵਾਲੇ ਪਾਸੇ ਰਾਜ ਕਰਦੇ ਰਹੇ ਆ। ਸ਼ੁਰੂਆਤੀ ਟਾਈਮ ਦੇ ਵਿੱਚ ਕਹਿੰਦੇ ਅਹੋਮ ਜਿਹੜੀ ਇਹ ਸੀ, ਜਿਹੜੀ ਅਹੋਮ ਰਾਜ ਘਰਾਣਾ ਇਹ ਰਾਜ ਸ਼ੁਰੂ ਹੋਇਆ ਸੀ, ਉਹ ਬਰਮਾ ਵਾਲੇ ਪਾਸੇ ਹੋਇਆ ਸੀ, ਪਰ ਬਰਮਾ ਵਾਲੇ ਪਾਸੇ ਬਾਅਦ ਦੇ ਵਿੱਚ ਅੱਡ ਹੋ ਕੇ ਇਹ ਅਸਾਮ ਦੇ ਵਿੱਚ ਸਿਮਟ ਕੇ ਰਹਿ ਗਿਆ। ਅਹੋਮ ਦੇ ਬਾਰੇ ਜੇ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਵੱਡੀਆਂ ਜੰਗਾਂ ਇਹਨਾਂ ਦੀਆਂ ਮੁਗਲਾਂ ਦੇ ਨਾਲ ਮਿਲਣਗੀਆਂ। ਸਭ ਤੋਂ ਵੱਡੀ ਜੰਗ ਹੈ ਇਹਨਾਂ ਦੀ, ਉਹ ਬ੍ਰਹਮਪੁੱਤਰ ਦਰਿਆ ਦੇ ਕੰਢੇ ਤੇ ਹੋਈ ਸੀ। ਅੱਧੀ ਜੰਗ ਉਹ ਬ੍ਰਹਮਪੁੱਤਰ ਦਰਿਆ ਦੇ ਵਿੱਚ ਲੜੀ ਹੋਈ ਸੀ। ਮੁਗਲਾਂ ਨੇ ਟੋਟਲ 11 ਹਮਲੇ ਕੀਤੇ ਸੀ ਤੇ 11 ਦੇ 11 ਹਮਲਿਆਂ ਦੇ ਵਿੱਚ ਇਹਨਾਂ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਤੇ ਇੱਕ ਵੀ ਹਮਲਾ ਜਿਹੜਾ ਮੁਗਲਾਂ ਦਾ ਉਹ ਕਾਮਯਾਬ ਨਹੀਂ ਸੀ ਹੋਇਆ। ਕਹਿੰਦੇ ਇੱਥੋਂ ਦਾ ਇੱਕ ਸੈਨਾਪਤੀ ਹੁੰਦਾ ਸੀ ਜਿਹਦੀ ਜੰਗਬੰਦੀ ਤਕੜੀ ਹੁੰਦੀ ਸੀ ਤੇ ਪਾਣੀ ਦੇ ਵਿੱਚ ਇਹ ਕਿਲ੍ਹੇ ਬਣਾ ਲੈਂਦੇ ਸੀ, ਕਿਉਂਕਿ ਬ੍ਰਹਮਪੁੱਤਰ ਬਹੁਤ ਵੱਡਾ, 20 ਕਿਲੋਮੀਟਰ ਤੱਕ ਕਿਤੇ ਕਿਤੇ ਫੈਲ ਜਾਂਦਾ ਉਹ ਜਾ ਕੇ, ਤੇ ਪਾਣੀ ਦੇ ਵਿੱਚ ਇਹ ਆਪਦੇ ਜਿਹੜੇ ਬਾਂਸ ਨਾਲ ਉਹ ਕਿਲ੍ਹੇ ਬਣਾ ਲੈਂਦੇ ਸੀ ਤੇ ਕੰਧਾਂ ਵਾਂਗੂ ਖੜ੍ਹੇ ਕਰ ਲੈਂਦੇ ਸੀ ਉੱਥੇ। ਉਹਦੇ ਕਰਕੇ ਜਿਹੜੀ ਇਹਨਾਂ ਦੀ ਜੰਗ ਸੀ ਉਹ ਸਾਰੀ ਪਾਣੀ ਦੇ ਵਿੱਚ ਹੁੰਦੀ ਸੀ, ਉਹਦੇ ਵਿੱਚ ਇਹ ਬਹੁਤ ਚੰਗੇ ਸੀ। ਇੱਕ ਵਾਰੀ ਕਹਿੰਦੇ ਇੱਕ ਵਾਰੀ ਇਹਨਾਂ ਦੀ ਜੰਗ ਲੱਗਦੀ ਹੈਗੀ ਬਰਮਾ ਦੇ ਨਾਲ। ਬਰਮਾ ਵਾਲੇ ਪਾਸੇ ਥੋੜ੍ਹਾ ਜਿਹਾ ਇਹਨਾਂ ਨੂੰ ਡਰ ਸੀ ਤੇ ਉਹ ਟਾਈਮ ਦੇ ਵਿੱਚ 1820, 1822 ਦੀ ਗੱਲ ਆ। ਫਿਰ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਸੁਨੇਹਾ ਭੇਜਿਆ ਮਹਾਰਾਜਾ ਰਣਜੀਤ ਸਿੰਘ ਕੋਲ ਕਿ ਸਾਨੂੰ ਫੌਜ ਚਾਹੀਦੀ ਹੈ ਤੇ ਸਾਡੀ ਮਦਦ ਕਰੋ ਇਸ ਜੰਗ ਦੇ ਵਿੱਚ। ਉਦੋਂ 500 ਸਿਪਾਹੀ ਜਿਹੜੇ ਉਹ ਇੱਧਰਲੇ ਪਾਸੇ ਭੇਜੇ ਗਏ ਤੇ ਉਹ ਜੰਗ ਵੀ ਇਹਨਾਂ ਨੇ ਬਰਮਾ ਤੋਂ ਜਿੱਤ ਲਈ ਸੀ। ਪਿਛਲੇ ਦਿਨਾਂ ਦੇ ਵਿੱਚ ਆਪਾਂ ਛਾਪਰ ਮੁੱਖ ਵਾਲੇ ਪਾਸੇ ਗਏ ਸੀ, ਉਹ ਪਰਿਵਾਰ ਅੱਜ ਵੀ ਉੱਥੇ ਵੱਸਦੇ ਆ। ਤੇ ਐਂ ਜਿਹੇ ਸਾਰੇ ਇਹ ਲੋਕਾਂ ਦੇ ਆ ਦਰਖਤਾਂ ਦੇ ਪਿੱਛੇ ਲੁਕੇ ਹੋਏ ਘਰ ਆ। ਇਹ ਛੋਟਾ ਜਿਹਾ ਪਿੰਡ ਵੱਸਦਾ ਹੈ। ਜਿਵੇਂ ਆਪਾਂ ਪਿੱਛੋਂ ਦੇਖ ਰਹੇ ਆ, ਘਰ ਦੇ ਨਾਲ ਐਂ ਟੋਆ ਪੱਟ ਕੇ ਇੱਥੇ ਪਾਣੀ ਖੜ੍ਹਾ ਕੇ ਇਹ ਮੱਛੀਆਂ ਛੱਡਦੇ ਆ। ਤੇ ਇਹ ਪਾਣੀ ਆ ਜਿਹੜਾ ਨਾ, ਆਪਣੇ ਇੰਜਣ ਨਹੀਂ ਹੁੰਦੇ ਸੀ ਛੋਟੇ ਪਹਿਲਾਂ ਹੈਂਡਲ ਮਾਰਨ ਵਾਲੇ, ਉਹ ਇੰਜਣ ਰੱਖੇ ਹੋਏ ਆ ਪਿੱਛੇ ਜੇ ਦੇਖੇ ਸੀ ਆਪਾਂ। ਤੇ ਉਹ ਝੋਨੇ ਵਾਸਤੇ ਹੀ ਪਾਣੀ ਵਰਤਦੇ ਆ ਵੀਰੇ। ਟੋਏ ਦੇ ਵਿੱਚ ਬਰਸਾਤਾਂ ਦਾ ਪਾਣੀ ਇਕੱਠਾ ਹੋ ਜਾਂਦਾ ਤੇ ਚੌਲਾਂ ਨੂੰ ਪਾਣੀ ਲਾਉਣ ਨੂੰ ਵੀ ਇਹ ਇੱਥੋਂ ਹੀ ਵਰਤਦੇ ਆ ਬਾਈ। ਚਲੋ ਜੀ, ਇਹ ਨਾ ਇੱਕ ਜਦੋਂ ਮੇਨ ਹਾਈਵੇ ਵਾਲੇ ਪਾਸਿਓਂ ਆਉਂਦੇ ਆ ਤਾਂ ਉਧਰਲੇ ਪਾਸੇ ਇਹ 40 ਕੁ ਕਿਲੋਮੀਟਰ ਦਾ ਰੋਡ ਆ, ਜਿਹੜਾ ਮੈਪ ਨੇ ਦਿਖਾਇਆ ਵੀ ਇੱਧਰ ਦੀ ਜਾਂਦੇ ਹੋ ਤਾਂ ਸ਼ਾਰਟਕਟ ਆ। ਮੈਂ ਕਿਹਾ ਚਲੋ ਸਟੇਟ ਹਾਈਵੇ ਆ, ਕੀ ਪਤਾ ਚਲੋ ਠੀਕ ਠਾਕ ਹੋਊ ਸੜਕ ਹਨਾ, ਬਹੁਤਾ ਜ਼ਿਆਦਾ ਨਾ ਹੋਵੇ ਕੰਮ ਖਰਾਬ। ਪਰ ਜਦੋਂ ਦੇ ਆਪਾਂ ਪਿਛਲੇ 20 ਕਿਲੋਮੀਟਰ ਇਹ ਰੋਡ ਤੇ ਚੱਲੇ ਆ ਤੇ ਇਹ ਰੋਡ ਦੇ ਵਿੱਚ ਖਾਸਾ ਜ਼ਿਆਦਾ ਬੁਰਾ ਹਾਲ ਹੈ ਇਹ ਰੋਡ ਦਾ, ਤੇ ਟੁੱਟੀ ਹੋਈ ਹੈ ਸੜਕ ਸਾਰੀ ਇਹ, ਕਿਤੋਂ ਕਿਤੋਂ ਪੁਲੀਆਂ ਪੁਲੀਆਂ ਸਾਰਾ ਕੁਝ ਉਹ ਬਣੀ ਜਾਂਦਾ ਤੇ ਐਂ ਜਿਹਦਾ ਹਿਸਾਬ ਕਿਤਾਬ ਹੈ। ਪਰ ਇਹ ਫਾਇਦਾ ਜ਼ਰੂਰ ਹੁੰਦਾ, ਜਦੋਂ ਆਪਾਂ ਵੱਡੇ ਰੋਡਾਂ ਤੋਂ ਹਟ ਕੇ ਪਿੰਡਾਂ ਵਾਲੀਆਂ ਸੜਕਾਂ ਤੇ ਆਉਂਦੇ ਆ ਨਾ, ਤਾਂ ਉੱਥੇ ਇਹਨਾਂ ਦੀ ਆਪਦੀ ਜਿਹੜੀ ਲੋਕਲ ਬੱਸ ਆ, ਉਹ ਸਾਰਾ ਕੁਝ ਦੇਖਣ ਨੂੰ ਆਪਾਂ ਨੂੰ ਮਿਲ ਜਾਂਦਾ। ਵੀ ਵੱਡੇ ਹਾਈਵੇ ਤੇ ਕੁਝ ਆਸੇ-ਪਾਸੇ ਦੇਖਣ ਨੂੰ ਬਹੁਤਾ ਕੁਝ ਹੁੰਦਾ ਨਹੀਂ। ਛੋਟੀਆਂ ਪਿੰਡਾਂ ਦੀਆਂ ਸੜਕਾਂ ਦੇ ਵਿੱਚ ਜਿਹੜੀ ਅਸਲ ਸਟੇਟ ਹੁੰਦੀ ਆ, ਉਹ ਆਪਾਂ ਨੂੰ ਖੁੱਲ੍ਹ ਕੇ ਦੀਂਹਦੀ ਆ।
ਟੋਏ ਟੱਪਿਆਂ ਨੂੰ ਲੰਘਦੇ ਲੰਘਦੇ ਇੱਕ ਵੱਡੇ ਸ਼ਹਿਰ ਦੇ ਵਿੱਚ ਪਹੁੰਚ ਗਏ ਆਪਾਂ। ਰਾਹ ਬਹੁਤ ਜ਼ਿਆਦਾ ਖਰਾਬ ਸੀ ਤੇ ਪਿਛਲੇ ਦਿਨਾਂ ਦੇ ਵਿੱਚ ਵੀ ਮੋਟਰਸਾਈਕਲ ਬਹੁਤ ਚਿੱਕੜ ਚਕਿਆਨ ਦੇ ਵਿੱਚ ਚੱਲਿਆ ਤੇ ਜਿਹੜੀ ਚੇਨ ਲੁਬਰੀਕੇਸ਼ਨ ਆਪਣੇ ਕੋਲ ਉਹ ਖਤਮ ਹੋ ਰੱਖੀ ਆ ਤੇ ਬੁਰਸ਼ ਪਹਿਲੇ ਨਹੀਂ ਸੀ। ਤੇ ਇੱਥੇ ਇੱਕ ਵੱਡਾ ਸ਼ਹਿਰ ਆਇਆ, ਹੁਣ ਚੇਨ ਬਹੁਤ ਆਵਾਜ਼ ਕਰੀ ਜਾ ਰਹੀ ਸੀ ਮੋਟਰਸਾਈਕਲ ਦੀ, ਕਿਉਂਕਿ ਜਦੋਂ ਵੀ 400-500 ਕਿਲੋਮੀਟਰ ਚੱਲ ਜਾਂਦਾ ਨਾ ਮੋਟਰਸਾਈਕਲ ਤਾਂ ਚੇਨ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਆ। ਤੇ ਇੱਕ ਜਿਵੇਂ ਆਪਣੇ ਕਹਾਵਤ ਨਹੀਂ ਬਣੀ ਹੋਈ ਵੀ ਜਦੋਂ ਕਹਿੰਦੇ ਮਾੜਾ ਟਾਈਮ ਚੱਲਦਾ ਨਾ ਤਾਂ ਬੌਣੇ ਨੂੰ ਵੀ ਉੱਠ ਤੇ ਬੈਠੇ ਨੂੰ ਕੁੱਤਾ ਵੱਢ ਜਾਂਦਾ ਹੈ। ਪਿਛਲੇ ਦਿਨਾਂ ਦੇ ਵਿੱਚ ਆਪਾਂ ਭਿੱਜੀ ਤਾਂ ਜਾ ਰਹੇ ਹਾਂ ਤੇ ਮੋਟਰਸਾਈਕਲ ਆਪਾਂ ਇੱਥੇ ਲਾ ਕੇ ਖੜ ਗਏ ਤੇ ਇੱਥੇ ਖੜਾ ਸੀ ਮੈਂ, ਸਮਾਨ ਸਮੂਨ ਲਾਹੀ ਜਾਂਦਾ ਸੀ, ਮੀਂਹ ਪਿਆ ਹੋਇਆ ਸੀ। ਇੱਥੇ ਆ ਕਿਸੇ ਦੀ ਪਾਈ ਹੋਈ ਆ ਗਈ ਆਪਣੀ ਤਰਪਾਲ ਪਾਈ ਹੋਈ ਆ ਉੱਤੇ ਬਾਂਸ ਦੇ ਨਾਲ। ਇਹਦੇ ਵਿੱਚ ਨਾ ਜਿਵੇਂ ਆ ਝੁੱਗੀ ਜੀ ਖੜੀ ਆ, ਇੱਥੋਂ ਪਾਣੀ ਸੀ, ਹਵਾ ਦਾ ਬੁੱਲਾ ਆਇਆ ਤੇ ਹਵਾ ਦੇ ਬੁੱਲੇ ਨੇ ਉਹ ਉਧਰੋਂ ਉਡਾਤੀ ਤੇ ਸਾਰਾ ਪਾਣੀ ਆ ਕੇ ਮੇਰੇ ਸਿਰ ਦੇ ਉੱਤੇ ਪੈ ਗਿਆ ਤੇ ਆਹ ਸਾਰਾ ਪਾਣੀ ਇੱਥੇ ਡੁੱਲਿਆ ਹੋਇਆ ਤੇ ਇੱਥੇ ਹੀ ਆਪਾਂ ਖੜੇ ਸੀ। ਵੀ ਇਹ ਕੰਮ ਆ ਭਾਈ, ਜਦੋਂ ਟਾਈਮ ਤੁਹਾਡੇ ਹੱਕ ਦੇ ਵਿੱਚ ਨਾ ਹੋਵੇ ਨਾ ਤਾਂ ਕੁਝ ਵੀ ਸਹੀ ਨਹੀਂ ਹੁੰਦਾ, ਪਰ ਜੋ ਵੀ ਉਹਦੀ ਰਜ਼ਾ 'ਚ ਹੁੰਦਾ। ਤੇ ਇੱਥੇ ਦੁਕਾਨ ਹੈ ਇੱਕ, ਬਾਈ ਹੋਰਾਂ ਤੋਂ ਆਪਾਂ ਫੜਦੇ ਹਾਂ ਲੁਬਰੀਕੇਸ਼ਨ ਸਪਰੇ ਤੇ ਮੋਟਰਸਾਈਕਲ ਦੀ ਚੈਨ ਤੇ ਮਾਰੀਏ ਮਾੜਾ ਜਿਹਾ, ਇਹਨੂੰ ਕਰੀਏ ਸਾਫ਼ ਤੇ ਫਿਰ ਵਿਚਾਰਾ ਰੈਲਾ ਚੱਲੂ, ਨਹੀਂ ਤਾਂ ਕੜਕੜ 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 ਜਦੋਂ ਗੇਅਰ ਬਦਲਦਾ ਤਾਂ ਬਹੁਤਾ ਜ਼ੋਰ ਲਾਉਂਦਾ ਇਹ। ਜਗ੍ਹਾ ਦਾ ਨਾਮ ਹੈਗਾ ਜੀ ਸਿਮਾਲੂਗੁਰੀ। ਵਧੀਆ ਵੱਡਾ ਸ਼ਹਿਰ ਸੀ, ਪਿੱਛੇ ਬਹੁਤ ਖਾਸਾ ਲੰਬਾ ਸ਼ਹਿਰ ਲੰਘ ਕੇ ਆਪਾਂ ਇਹਦੇ ਬਾਹਰੇ ਬਾਹਰ ਖੜੇ ਆ ਹੁਣ ਇਹ। ਤੇ ਇਧਰਲੇ ਪਾਸੇ ਜਿਹੜਾ ਪਹਿਲਾਂ ਆਪਾਂ ਚੱਲ ਰਹੇ ਸੀ ਸਟੇਟ ਹਾਈਵੇ, ਸਟੇਟ ਹਾਈਵੇ ਤੋਂ ਲਿਆ ਕੇ ਹੁਣ ਇਹਨੇ ਆਪਾਂ ਨੂੰ ਨੈਸ਼ਨਲ ਹਾਈਵੇ 702C ਤੇ ਚਾੜਤਾ। ਖੈਰ ਕਹਿਣ ਨੂੰ ਨੈਸ਼ਨਲ ਹਾਈਵੇ ਆ, ਰੋਡ ਤਾਂ ਉਨਾ ਹੀ ਚੌੜਾ ਤੇ ਟੋਏ ਵੀ ਇਹਦੇ ਵਿੱਚ ਉਨੇ ਪਏ ਹੋਏ ਆ। ਤੇ ਕਿਉਂਕਿ ਜਿਵੇਂ ਅੱਗੇ ਨਾਗਾਲੈਂਡ ਨੂੰ ਜਾਵਾਂਗੇ ਨਾ, ਨਾਗਾਲੈਂਡ ਦੇ ਰਾਹ ਸੁਣਨ ਦੇ ਵਿੱਚ ਪਹਿਲੇ ਆਪਾਂ ਨੂੰ ਫੀਡਬੈਕ ਮਿਲ ਗਿਆ, ਕਹਿੰਦੇ ਭਾਈ ਰਾਹ ਬਾਹਲੇ ਚੰਗੇ ਨਹੀਂ ਤੇ ਮੋਟਰਸਾਈਕਲ ਦਾ ਆਪਦਾ ਕੰਮ ਕੁੰਮ ਕਰਾ ਕੇ ਲੈ ਕੇ ਜਾਇਓ, ਜਿੰਨੇ ਵੀ ਸੱਜਣ ਮਿੱਤਰਾਂ ਨੇ ਆਪਾਂ ਨੂੰ ਸੁਨੇਹੇ ਲਾਏ ਆ। ਮੋਟਰਸਾਈਕਲ ਦੀ ਚੈਨ, ਕਿਉਂਕਿ ਜਦੋਂ ਗਾਰੇ ਦੇ ਵਿੱਚ ਮੋਟਰਸਾਈਕਲ ਲਗਾਤਾਰ ਚੱਲਦਾ ਨਾ ਤਾਂ ਚੈਨ ਬੜੀ ਸਫਾਈ ਭਾਲਦੀ ਹੈ ਇਹਦੀ, ਬਹੁਤ ਜ਼ਰੂਰੀ ਹੁੰਦਾ ਇਹਦੀ ਮੇਨਟੇਨੈਂਸ ਰੱਖਣਾ ਤੇ ਇਹਦੀ ਸਫਾਈ। ਜੇ ਆਪਾਂ ਇਹਦੀ ਪਰਵਾਹ ਕਰਾਂਗੇ ਤਾਂ ਇਹ ਆਪਣੀ ਪਰਵਾਹ ਕਰੂ, ਜੇ ਆਪਾਂ ਇਹਦੀ ਪਰਵਾਹ ਨਹੀਂ ਕਰਾਂਗੇ ਤਾਂ ਇਹਨੇ ਆਪਣੀ ਪਰਵਾਹ ਨਹੀਂ ਕਰਨੀ। ਤੇ ਚੇਨ ਬੜੀ ਕੱਟ ਕੱਟ ਕਰ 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 ਰਹੀ ਸੀ, ਕਿਉਂਕਿ ਜਿਵੇਂ ਪਿੱਛੇ ਤੁਹਾਨੂੰ ਰਾਹ ਦਿਖਾਇਆ, ਰਾਹ ਬਹੁਤ ਗੰਦਾ ਸੀ। ਪਿਛਲੇ ਕਈ ਦਿਨਾਂ ਦੇ ਵਿੱਚ ਆਪਾਂ ਰਾਈਡ ਵੀ ਉਦਾਂ ਦੇ ਰਾਹਾਂ ਤੇ ਕਰ ਰਹੇ ਹਾਂ, ਮੀਂਹਾਂ ਦੇ ਵਿੱਚ ਰਾਈਡ ਆ ਤੇ ਚਿੱਕੜ ਨਾਲ ਸਾਰਾ ਲਿਬੜ ਜਾਂਦਾ ਵਿਚਾਰਾ। ਸੋ ਚੇਨ ਸਫਾਈ ਭਾਲ ਰਹੀ ਸੀ। ਚੇਨ ਵਾਲਾ ਬੁਰਸ਼ ਜਿਹੜਾ ਸਾਫ਼ ਕਰਨ ਵਾਲਾ ਹੁੰਦਾ ਨਾ, ਇੱਕ ਬੁਰਸ਼ ਆਪਣੇ ਕੋਲੇ, ਜੇ ਤੁਹਾਨੂੰ ਪਤਾ ਹੀ ਹੋਣਾ ਖੈਰ ਜਿਹੜੇ ਰਾਈਡ ਕਰਦੇ ਆ, ਉਹ ਬੁਰਸ਼ ਪਤਾ ਨਹੀਂ ਕਿੱਥੇ ਰਹਿ ਗਿਆ ਕਿੱਥੇ ਨਾ। ਤੇ ਉਦਾਂ ਲੁਬਰੀਕੇਸ਼ਨ ਵੀ ਮੁੱਕ ਰੱਖੀ ਸੀ, ਪਿੱਛੇ ਬਾਜ਼ਾਰ ਚੋਂ ਪਤਾ ਵੀ ਕੀਤਾ, ਲੁਬਰੀਕੇਸ਼ਨ ਮਿਲੀ ਨਹੀਂ। ਸੋ ਫਿਰ ਇੱਥੇ ਰਾਹ ਦੇ ਵਿੱਚ ਆਪਾਂ ਨੂੰ ਰਾਇਲ ਐਨਫੀਲਡ ਦਾ ਸ਼ੋਰੂਮ ਮਿਲ ਗਿਆ ਤੇ ਉਦਾਂ ਵੀ ਮੋਟਰਸਾਈਕਲ ਦੀ ਜਿਹੜੀ ਸਰਵਿਸ ਆ, ਸਰਵਿਸ ਦੇ ਵਿੱਚ 200 ਕਿਲੋਮੀਟਰ ਬਚੇ ਸੀ, ਸਰਵਿਸ ਭਾਲੀ ਜਾਂਦਾ ਸੀ ਅੱਗੇ ਚੱਲ ਕੇ ਨਾਗਾਲੈਂਡ, ਕਿਉਂਕਿ ਪਹਿਲਾਂ ਆਪਾਂ ਵੱਡੇ ਸ਼ਹਿਰਾਂ 'ਚ ਨਹੀਂ ਘੁੰਮਣਾ ਸ਼ੁਰੂ ਕਰਨਾ, ਨਾਗਾਲੈਂਡ ਘੁੰਮਾਂਗੇ ਆਪਾਂ ਛੋਟੇ ਪਿੰਡਾਂ ਦੇ ਵਿੱਚੋਂ।
ਉਹਦੇ ਕਰਕੇ ਹੁਣ ਇਹਦਾ ਇੱਥੇ ਵੇਟਿੰਗ ਹੈ ਨਹੀਂ ਸੀ ਕੋਈ। ਇਹ ਕਹਿੰਦੇ ਤੁਹਾਡਾ ਪਹਿਲੀਆਂ 'ਚ ਕਰ ਦਿੰਦੇ ਆ। ਮੈਂ ਕਿਹਾ ਚਲੋ ਅੱਧਾ ਘੰਟਾ ਲੱਗੂ, ਉਵੇਂ ਵੀ ਆਪਾਂ ਦਮ ਲੈਣਾ ਹੀ ਸੀ ਰੁਕ ਕੇ, ਹਨਾ। ਤੇ ਨਾਲੇ ਕੁਛ ਆਪਾਂ ਸਵੇਰ ਦਾ ਨੇ ਖਾਧਾ ਨਹੀਂ, ਚਾਹ ਦੇ ਨਾਲ ਬਿਸਕੁਟ ਖਾ ਕੇ ਤੁਰੇ ਹੋਏ ਸੀ ਆਪਾਂ। ਇੱਥੇ ਓਨੇ ਟਾਈਮ 'ਚ ਆਪਾਂ ਕੁਛ ਛਕ ਲਾਂਗੇ, ਮਾੜਾ ਮੋਟਾ ਕੋਈ ਵੀਡੀਓ ਵਗੈਰਾ ਦਾ ਕੰਮ ਕਰ ਲਾਂਗੇ, ਤੇ ਇੰਨੇ ਇਹ ਸਰਵਿਸ ਕਰਦੇ ਆ ਮੋਟਰਸਾਈਕਲ ਦੀ, ਤੇ ਫਿਰ ਆਪਾਂ ਅੱਗੇ ਸਫ਼ਰ ਤੇ ਚੱਲਦੇ ਆ। ਸਰਵਿਸ ਇਧਰਲੇ ਪਾਸੇ ਬਾਈ ਹੋਰੀ ਕਰੀ ਜਾ ਰਹੇ ਆ ਤੇ ਤੇਲ ਜਿਹੜਾ ਮੋਟਰਸਾਈਕਲ ਦੇ ਵਿੱਚ ਉਹ ਐਂ ਕਾਲਾ ਹੋ ਕੇ ਨਿਕਲਿਆ। ਪਿਛਲੇ ਦਿਨਾਂ ਦੇ ਵਿੱਚ ਲੱਗ ਜ਼ਰੂਰ ਰਿਹਾ ਸੀ ਵੀ ਜ਼ੋਰ ਜਿਹਾ ਮਾਰ ਰਿਹਾ ਮੋਟਰਸਾਈਕਲ। ਮੈਨੂੰ ਇਹ ਸੀ ਖੌਰੇ ਕਿਤੇ ਚੇਨ ਕਰਕੇ ਕਰ ਰਿਹਾ ਹੋਣਾ, ਵੀ ਚੇਨ ਲੁਬਰੀਕੇਟ ਨਹੀਂ ਸੀ ਕੀਤੀ ਤਾਂ ਕਰਕੇ, ਜਾਂ ਕੋਈ ਹੋਰ ਪ੍ਰੋਬਲਮ। ਜਦੋਂ ਮੈਂ ਇੱਥੇ ਆਇਆ ਤਾਂ ਬਾਈ ਹੋਰਾਂ ਨੂੰ ਵੀ ਇਹੀ ਗੱਲ ਕਹੀ ਮੈਂ ਵੀ ਬਾਈ ਦੇਖਿਓ ਮਾੜਾ ਜਿਹਾ ਮੋਟਰਸਾਈਕਲ ਜ਼ੋਰ ਮਾਰਦਾ ਹੈ। मतलब जैसे अगर रेगुलर चलता है तो 4000 के बाद बंदा करा दे ना सर्विस, लंबा चलने पे तो। क्या बोलते हो आप? 4000 या फिर 4500 रहता है? 4000, मेरे अकॉर्डिंग मैं 4000 पे करवा देता हूँ। ਤੇ ਮੂਹਰਲੇ ਜਿਹੜੇ ਉਹ ਇਹ ਤਾਂ ਬਿਲਕੁਲ ਖਤਮ ਹੋ ਗਏ। ਤੇ ਮੈਂ ਥੋੜ੍ਹੇ ਜਿਹੇ ਮੂਹਰਲੇ ਬ੍ਰੇਕਾਂ ਦਾ ਵੱਧ ਲਾਉਣਾ, ਤੇ ਤਾਂ ਕਰਕੇ ਜਿਹੜੇ ਉਹ ਮੂਹਰਲੇ ਜਿਹੜੇ ਪੈਡ ਆ ਬਾਈ, ਬ੍ਰੇਕ ਪੈਡ ਆ, ਉਹ ਵੀ ਜਮਾਂ ਐ ਲੰਡੇ ਹੋ ਗਏ। ਹੁਣ ਇਹ ਵੀ ਚੇਂਜ ਕਰਾ ਦਾਂਗੇ। ਪਿਛਲੇ ਹਜੇ ਬਚੇ ਆ, ਪਿਛਲੇ ਘਰ ਤੱਕ ਵਗ ਜਾਣਗੇ। ਸੋ ਇਹ ਹੁੰਦਾ ਮੋਟਰਸਾਈਕਲ ਤੇ ਜਦੋਂ ਲੰਬਾ ਚੱਲਦਾ ਪੈਂਦੇ ਆ ਆਪਾਂ, ਤੇ ਸਰਵਿਸ ਇਹਦੀ ਟਾਈਮ ਦੇ ਨਾਲ ਹੁੰਦੀ ਰਹੇ ਤਾਂ ਚੰਗਾ। ਜੇ ਇਹ ਚੰਗਾ ਤਾਂ ਆਪਾਂ ਚੰਗੇ ਆ, ਜੇ ਇਹ ਸਮੱਸਿਆ 'ਚ ਆ ਗਿਆ ਕਿਸੇ 'ਚ ਤਾਂ ਫਿਰ ਆਪਣਾ ਵੀ ਕੰਮ ਔਖਾ ਹੋ ਜਾਂਦਾ। ਤੇ ਚਲੋ ਜੀ, ਨਾਲੇ ਹੁਣ ਇੱਥੇ ਇਹ ਧੋਤਾ ਜਾਊ ਵਧੀਆ ਤਰੀਕੇ ਨਾਲ ਖੁੱਲ੍ਹ ਕੇ।
ਮੋਟਰਸਾਈਕਲ ਦੀ ਸਰਵਿਸ ਹੋ ਗਈ ਤੇ ਨਾਲ ਹੀ ਨਹਾਈ ਧੋਈ ਹੋ ਗਈ ਇਹਦੀ ਬਾਈ। ਨਵ੍ਹਾਤਾ ਮੋਟਰਸਾਈਕਲ ਬਾਈ ਹੋਰਾਂ ਨੇ, ਧੋਤਾ ਸਾਰਾ। ਧੋਣ ਤੋਂ ਬਾਅਦ ਅੱਜ ਕਿੰਨੇ ਦਿਨਾਂ ਬਾਅਦ ਵਿਚਾਰਾ ਸਾਫ਼ ਜਿਹਾ ਲੱਗ ਰਿਹਾ, ਨਹੀਂ ਤਾਂ ਮਣ ਮਣ ਮਿੱਟ ਚਾੜ੍ਹ ਕੇ ਰੱਖਿਆ ਪਿਆ ਸੀ ਆਪਾਂ ਇਹਦੇ ਤੇ। ਸਾਰਾ ਕੰਮ ਹੋ ਗਿਆ ਇਹਦਾ। ਸਕੈਨ ਕਰਾਉਣਾ ਸੀ, ਥੋੜ੍ਹਾ ਜਿਹਾ ਵਾਇਰਸ ਆਇਆ ਜੇ, ਸੈਲਫ ਮਿਸ ਮਾਰ ਰਿਹਾ ਸੀ ਪਿਛਲੇ ਕਈ ਦਿਨਾਂ ਦਾ, ਉਹ ਵੀ ਠੀਕ ਹੋ ਗਿਆ। ਤੇ ਬਾਕੀ ਫਰੰਟ ਬ੍ਰੇਕ ਹੈ ਜਿਹੜੇ ਉਹ ਜਮਾਂ ਜਿਵੇਂ ਘਸ ਰੱਖੇ ਸੀ, ਉਹ ਚੇਂਜ ਹੋ ਗਏ, ਚੇਨ ਵਗੈਰਾ ਸਾਰਾ ਕੁਝ ਹੋ ਗਿਆ। ਇੰਜਨ ਆਇਲ ਜਮਾਂ ਕਾਲਾ ਹੋਇਆ ਪਿਆ ਸੀ, ਉਹ ਵੀ ਬਦਲਿਆ ਗਿਆ। ਕੁੱਲ ਮਿਲਾ ਕੇ ਗੱਲ ਇਹ ਹੈ ਵੀ ਇਹਦਾ ਕੰਮ ਹੁਣ ਨਿਬੜ ਗਿਆ। ਹੁਣ ਘਰ ਤੱਕ ਆਪਾਂ ਨੂੰ ਇਹਦੀ ਕੋਈ ਟੈਨਸ਼ਨ ਨਹੀਂ। ਹਾਂ, ਚੇਨ ਲੁਬਰੀਕੇਸ਼ਨ ਕਰਨੀ ਪੈਣੀ ਆ, ਉਹ ਆਪਣੇ ਕੋਲੇ ਇੱਥੋਂ ਆਪਾਂ ਖਰੀਦ ਲਈਆਂ ਦੋ, ਉਹ ਰਾਹ ਦੇ ਵਿੱਚ ਕਰ ਲਿਆ ਕਰਾਂਗੇ ਚੇਨ ਸਾਫ਼ ਸੂਫ ਕਰਨ ਵਾਲਾ। ਹੁਣ ਸਮਾਨ ਲਾਹਤਾ ਸੀ ਇਹ ਤੋਂ, ਇੱਕ ਵਾਰੀ ਦੁਬਾਰੇ ਆਪਾਂ ਸਮਾਨ ਬੰਨ੍ਹ ਲਈਏ ਤੇ ਫਟਾਫਟ ਫੇਰ ਆਪਾਂ ਅੱਗੇ ਚੱਲਦੇ ਹਾਂ ਬਾਕੀ ਦਾ ਰਹਿੰਦਾ ਸਫ਼ਰ ਤੈਅ ਕਰਨ ਦੇ ਲਈ।
ਹੁਣ ਇੱਥੋਂ ਨਾਗਾਲੈਂਡ ਬਾਰਡਰ ਆਪਾਂ ਨੂੰ ਕੋਈ ਬਾਹਲਾ ਦੂਰ ਨਹੀਂ ਬਚਿਆ, 15 ਕੁ ਕਿਲੋਮੀਟਰ ਦੀ ਵਾਟ ਹੈ। ਤੇ ਮੈਨੂੰ ਇਹ ਸੀ ਅੱਜ ਕਿ ਲੰਬੀ ਵਾਟ ਹੈ, ਪਰ ਜਿਹੜਾ ਮੈਪ ਦਿਖਾ ਰਿਹਾ ਨਾ, ਪਹਿਲਾਂ ਅਸਲ ਦੇ ਵਿੱਚ ਆਪਾਂ ਇੱਥੋਂ ਹੋ ਕੇ ਆਉਣਾ ਸੀਗਾ ਸ਼ਿਵਸਾਗਰ ਦੇ ਵਿੱਚ ਦੀ, ਤੇ ਮੈਪ ਨੇ ਪਿੱਛੋਂ ਕਿਤੇ ਡਾਇਵਰਟ ਕਰਤਾ, ਆਪਣਾ ਧਿਆਨ ਨਹੀਂ ਗਿਆ। ਤੇ ਐਂ ਜਿਹਦਾ ਸਾਰਾ, ਐਂ ਜਿਹਦੇ ਜਿਹੜੇ ਵੱਸਦੇ ਉਹ ਨਾਗਾਲੈਂਡ, ਐਂ ਜਿਹਦੇ ਵੱਸਦੇ ਉਹ ਅਸਾਮ ਦੇ ਪਿੰਡ ਆ, ਤੇ ਇਹ ਘਰਾਂ ਦੀ ਬਣਤਰ ਆ। ਇਧਰਲੇ ਪਾਸੇ ਟ੍ਰਾਈਬਲ ਲੋਕ ਬਹੁਤੇ ਜ਼ਿਆਦੇ ਨਹੀਂ, ਕੁਛ ਕੁ ਪਿੰਡ ਜਿਹੜੇ ਆਪਾਂ ਨੂੰ ਪਿੱਛੇ ਮਿਲੇ ਆਗੇ, ਉਹ ਟ੍ਰਾਈਬਲ ਜ਼ਰੂਰ ਸੀ।
ਸ਼ਹਿਰਾਂ ਵਾਲੇ ਪਾਸਿਓਂ ਲੰਘ ਕੇ ਆਪਾਂ ਪਿੰਡਾਂ ਵਾਲੇ ਪਾਸੇ ਆ ਗਏ ਤੇ ਪਿੰਡ ਬੜਾ ਵਧੀਆ ਬਣਿਆ ਹੋਇਆ। ਇੱਥੇ ਜਿੰਨੀਆਂ ਵੀ ਇਹ ਦੁਕਾਨਾਂ ਬਣੀਆਂ ਹੋਈਆਂ ਨੇ ਨਾ, ਦੁਕਾਨਾਂ ਬਣਨ ਦੀ ਤੁਹਾਨੂੰ ਥਾਂ ਦਿਖਾਉਣਾ ਪਹਿਲਾਂ, ਪਰ ਇਹ ਤੋਂ ਪਹਿਲਾਂ ਇੱਕ ਚੀਜ਼ ਦਿਖਾ ਕੇ ਲੈ ਕੇ ਆਉਣਾ। ਇਹ ਜਿੰਨੀਆਂ ਦੁਕਾਨਾਂ ਇੱਧਰਲੇ ਪਾਸੇ ਇੱਕ ਨਾਲ ਨਦੀ ਵਗ ਰਹੀ ਆ, ਉਹ ਨਦੀ ਦੇ ਕੰਢੇ ਤੇ ਬਣੀਆਂ ਹੋਈਆਂ ਦੁਕਾਨਾਂ ਨੇ, ਯਾਨੀ ਕਿ ਨਦੀ ਦੇ ਉੱਤੇ ਬਣੀਆਂ ਹੋਈਆਂ ਦੁਕਾਨਾਂ ਨੇ। ਜਿਵੇਂ ਆਹ ਬਣੀ ਹੋਈ ਹੈ ਦੁਕਾਨ ਆ ਹਨਾ, ਸਬਜ਼ੀ ਭਾਜੀ ਪਈ ਆ ਬਾਹਰੇ ਤੇ ਕੁੱਕੜ ਮੁਰਗੇ ਪਏ ਆ। ਇਹ ਸਾਰੀ ਜਿਹੜੀ ਉਹ ਨਦੀ ਦੇ ਉੱਤੇ ਬਣੀ ਹੋਈ ਆ, ਬਾਂਸ ਨਾਲ ਐ ਥੱਲੇ ਪਿੱਲਰ ਗੱਡੇ ਹੋਏ ਆ ਜਿਵੇਂ, ਉਵੇਂ ਲਾਇਆ ਹੋਇਆ। ਤੇ ਇਹਨੂੰ ਜਿਹੜਾ ਲਾਂਘਾ ਉਹ ਬੜਾ ਸੋਹਣਾ ਯਾਰ। ਆਹ ਪੁਲ ਨਹੀਂ ਆਪਾਂ ਦੇਖਿਆ ਅੱਜ ਤੱਕ, ਆਪਾਂ ਬੜੇ ਬੰਜੀ ਪੁਲ ਦੇਖਿਆ ਹਨਾ ਲਦਾਖ ਵਾਲੇ ਪਾਸੇ ਜਾਂ ਫਿਰ ਮਸਤਾਂਗ ਵਾਲੇ ਪਾਸੇ ਵੀ ਦੇਖੇ ਜਿਹੜੇ ਝੂਲਦੇ ਆ ਹਵਾ 'ਚ। ਤੇ ਆਹ ਬੜੇ ਸੋਹਣਾ ਲੱਗਿਆ ਰਾਹ ਵਾਲੇ ਪਾਸੇ, ਥੱਲੇ ਸਾਰੇ ਉਹ ਬਾਂਸਾਂ ਨਾਲ ਸਪੋਰਟ ਦਿੱਤੀ ਹੋਈ ਆ ਵੱਡਿਆਂ ਨਾਲ ਤੇ ਐਂ ਦਾ ਲਾਂਘਾ ਬਣਾਇਆ ਹੋਇਆ। ਠੀਕ ਆ ਬਾਈ, ਖਾਸੀ ਤਕੜੀ ਗੱਲਬਾਤ ਆ। ਉਹ ਉਧਰਲੇ ਇਹ ਘਰ ਨੂੰ ਜਾਂਦਾ ਪੁਲ ਆ ਖੈਰ ਕਿਸੇ ਦੇ ਨੂੰ, ਤੇ ਸੋਹਣਾ ਬਣਿਆ ਹੋਇਆ ਯਾਰ। ਐ ਸਾਰੇ ਬਾਂਸ ਬੁਣ ਬੁਣ ਕੇ ਦੇਖ ਲਓ, ਐ ਪੁਲ ਬਣਾਤਾ। ਠੀਕ ਆ ਭਾਈ, ਕਿਉਂਕਿ ਬਾਂਸ ਚੀੜਾ ਬਹੁਤ ਹੁੰਦਾ। ਆਪਣੇ ਵੀ ਜਦੋਂ ਢੂਲਾ ਢੂਲਾ ਲਾਉਂਦੇ ਆਗੇ, ਉਹ ਤਾਂ ਕਰਕੇ ਸਾਰਾ ਬਾਂਸ ਦਾ ਲਾਉਂਦੇ ਆ। ਚਲੋ ਹੁਣ ਤਾਂ ਨਵਾਂ ਜ਼ਮਾਨਾ ਆ ਗਿਆ ਹਨਾ, ਹੋਰ ਚੱਲ ਪਿਆ। ਤੇ ਜਦੋਂ ਆਪਣੇ ਬਾਂਸ ਦੀਆਂ ਸਾਰੀਆਂ ਬੰਜੀਆਂ ਗੱਡ ਕੇ ਲਾਉਂਦੇ ਸੀ ਤਾਂ ਹੀ ਸੀ ਵੀ ਇਹ ਵਜਨ ਚੱਕ ਲੈਂਦਾ ਬਾਂਸ। ਆਹ ਤਾਂ ਥੱਲੇ ਪੱਕਾ ਸਟਰਕਚਰ ਲਾਇਆ ਹੋਇਆ, ਪਰਲੇ ਪਾਸੇ ਦਿਖਾਊਂਗਾ ਨਾ ਤਾਂ ਉਧਰਲੇ ਪਾਸੇ ਸਾਰਾ ਕੱਚਾ। ਭੁੱਖ ਬਹੁਤ ਲੱਗੀ ਸੀ, ਪਿੱਛੇ ਖਾਣ ਨੂੰ ਕੁਝ ਮਿਲਿਆ ਨਹੀਂ। ਇੱਥੇ ਵੀ ਖਾਣ ਨੂੰ ਬਹੁਤਾ ਕੁਛ ਤਾਂ ਨਹੀਂ ਮਿਲਿਆ, ਪਰ ਰੋਟੀ ਤੇ ਦਾਲ ਵਾਲੀ ਜਗ੍ਹਾ ਮਿਲ ਗਈ, ਜਿੱਥੇ ਉਹ ਕਹਿੰਦੇ ਭਾਈ ਨਾਨ ਵੈਜ ਨਹੀਂ ਬਣਾਉਂਦੇ ਅਸੀਂ, ਤੇ ਰੋਟੀ ਦਾਲ ਮਿਲ ਜੂ। ਮੈਂ ਕਿਹਾ ਚਲੋ ਯਾਰ ਰੋਟੀ ਦਾਲ ਹੀ ਖਵਾ ਦਿਓ, ਚੂਹੇ ਭੱਜੀ ਜਾਂਦੇ ਆ ਢਿੱਡ ਦੇ ਵਿੱਚ। ਤੇ ਆਹ ਦੁਕਾਨਾਂ ਬਣੀਆਂ ਹੋਈਆਂ, ਇਹ ਦੁਕਾਨ ਤੇ ਹੋ ਖੜਾ ਉਧਰ ਆੜੀ, ਤੇ ਐਂ ਜਿਹਦਾ ਬਣਾਇਆ ਹੋਇਆ ਬਾਈ ਦੁਕਾਨਾਂ ਇਹਨਾਂ ਨੇ ਸਾਰੀਆਂ। ਆਹ ਦੇਖੋ ਥੱਲੇ ਨਾ ਸਾਰਾ ਹੀ ਉਹ ਦੁਕਾਨਾਂ ਜਿਵੇਂ ਉਹ ਬਾਂਸ ਦੇ ਸਹਾਰੇ ਖੜੀ ਆ। ਬਾਂਸਾਂ ਦੀ ਇੱਧਰਲੇ ਪਾਸੇ ਆਪਦੇ ਆਪ ਵੀ ਹੁੰਦੇ ਆ, ਇਹ ਬਾਂਸ ਲਾਉਂਦੇ ਵੀ ਆ ਤੇ ਸਾਰੇ ਕਾਸੇ ਤੇ ਬਾਂਸ ਹੀ ਬਾਂਸ ਵਰਤਦੇ ਆ। ਕੁੱਲ ਮਿਲਾ ਕੇ ਗੱਲ ਇਹ ਆ। ਲਓ ਜੀ, ਇੱਧਰ ਛਕਣਾ ਆਪਾਂ ਪ੍ਰਸ਼ਾਦਾ ਪਾਣੀ। ਐਂ ਜਿਹਦਾ ਬਣਿਆ ਹੋਇਆ ਸਾਰਾ ਇਹ। ਹਾਂ, ਜਿਹੜੀ ਦੇਹਲੀ ਆ, ਦੇਹਲੀ ਵੀ ਸਾਰੀ ਬਾਂਸ ਦੀ ਆ। ਠੀਕ ਆ ਭਾਈ, ਆ ਗਿਆ ਜੀ ਆਪਣਾ ਪ੍ਰਸ਼ਾਦਾ। ਚਣਿਆਂ ਦੀ ਦਾਲ, ਸਬਜ਼ੀ, ਨਾਲ ਗਰਮ ਗਰਮ ਰੋਟੀਆਂ ਤੇ ਥੱਲੇ ਦੀ ਵਗ ਰਹੀ ਹੈ ਨਦੀ। जैसे इधर लोकल घर पे क्या खाते हैं ज़्यादा? यहाँ पे लोकल आप लोग घर पे क्या खाते हो? जैसे हम तो रोटी खाते हैं, आप लोग क्या खाते? चावल के साथ मछली?
मछली, भात।
ਠੀਕ ਹੈ ਜੀ।
ਮਾਂਸ।
ਲਓ ਜੀ, ਛਕ ਲਿਆ ਪ੍ਰਸ਼ਾਦਾ ਪਾਣੀ, 40 ਰੁਪਏ ਲੱਗੇ ਆਪਣੇ। ਵਧੀਆ ਸੀ ਯਾਰ, ਸਸਤਾ, ਨਾਲੇ ਸਬਜ਼ੀ ਚਣਿਆਂ ਦੀ ਸੀ ਚਿੱਟਿਆਂ ਦੀ। ਤੇ ਇੱਧਰ ਬਾਹਰਲੇ ਪਾਸੇ ਸਬਜ਼ੀ ਭਾਜੀ ਰੱਖੀ ਹੋਈ ਆ ਵੇਚਣ ਨੂੰ। ਆਹ ਪਤਾ ਨਹੀਂ ਯਾਰ ਕੀ ਆ। यार भाई, आपको ये पता है ये क्या, इसे क्या बोल देते हैं इधर? मैंने पीछे भी देखा था यार, ये सब्जी बनती है इसकी। ये करेला है ये? अच्छा, करेला भाई, ये इधरला करेला आ गया। और वो वाला, लास्ट वाला चिब्बड़, ਕੁੰਦੂਲੀ। ਠੀਕ ਆ ਬਾਈ। ਆਹ ਕਰੇਲਾ ਇੱਥੇ ਬੜਾ ਜ਼ੁਲਮ ਢਾਈ ਜਾਂਦਾ, ਕੰਡੇ ਕੱਢੀ ਬੈਠਾ ਝਾਹੇ ਵਾਂਗੂ। ਠੀਕ ਆ ਬਾਈ, ਇਹ ਆਪਾਂ ਸਿੱਕਮ ਦੇ ਵਿੱਚ ਦੇਖਿਆ ਸੀ, ਪਰ ਉੱਥੇ ਬਾਈ ਨੂੰ ਪਤਾ ਨਹੀਂ ਸੀ ਵੀ ਇਹਨੂੰ ਕਹਿੰਦੇ ਕੀ ਹੈਗੇ। ਕਰੇਲਾ ਬਾਈ ਇਹ। ਤੇ ਐਂ ਜਿਹਾ ਲੱਗਿਆ ਹੋਇਆ ਇਧਰਲੇ ਪਾਸੇ ਆ ਛੋਟੇ ਛੋਟੇ ਔਲਿਆਂ ਦਾ ਬੂਟਾ। ਔਲੇ ਆਪਾਂ ਪਿੱਛੇ ਵੀ ਦੇਖੇ ਸੀ, ਅਚਾਰ ਪਾਏ ਪਿਆ ਸੀ ਕਈ ਜਗ੍ਹਾ ਤੇ। ਛੋਟੇ ਲੱਗਦੇ ਆ ਇੱਥੇ ਔਲੇ, ਨਿੱਕੇ ਨਿੱਕੇ ਜਿਹੇ ਲੱਗਦੇ ਆ।
Hello, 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 hello.
ਲਓ ਜੀ, ਅਸਾਮ ਤੋਂ ਚੱਲ ਕੇ ਆਪਾਂ ਅਸਾਮ ਦਾ ਬਾਰਡਰ ਟੱਪਿਆ ਤੇ ਨਾਗਾਲੈਂਡ ਦੇ ਵਿੱਚ ਆਪਾਂ ਦਾਖਲ ਹੋ ਗਏ। ਇਹ ਧਰਤੀ ਹੈ ਨਾਗਾਲੈਂਡ ਦੀ। ਸੋ ਤੁਹਾਡਾ ਸਾਰਿਆਂ ਦਾ ਨਾਗਾਲੈਂਡ, ਆਪਣੀ ਇੱਕ ਨਵੀਂ ਸਟੇਟ ਨਾਗਾਲੈਂਡ ਦੇ ਵਿੱਚ ਪਹੁੰਚਣ ਤੇ ਸਵਾਗਤ ਕੀਤਾ ਜਾਂਦਾ ਜੀ। ਲੈਂਡ ਆਫ ANGH, ਪਤਾ ਨਹੀਂ, ਲੈਂਡ ਆਫ ਨਾਗਾਸ। ਤੇ ਇਹ ਆ ਗਿਆ ਜੀ ਇਹਨਾਂ ਦਾ ਮੋਨ ਡਿਸਟ੍ਰਿਕਟ। ਤੇ ਪਿੱਛੇ ਬਣੀ ਹੋਈ ਸੀ ਚੈੱਕ ਪੋਸਟ। ਚੈੱਕ ਪੋਸਟ ਤੇ ਬਾਈ ਹੋਰਾਂ ਨੇ ਰੋਕਣ ਆਪਾਂ ਨੂੰ, ਆਪਾਂ ਪਹਿਲੇ ਹੀ ਰੁਕ ਗਏ, ਕਿਉਂਕਿ ILP ਚਾਹੀਦਾ ਹੁੰਦਾ ਇੱਥੇ ਨਾਗਾਲੈਂਡ ਦੇ ਵਿੱਚ, ਤੇ ILP online ਬਣ ਨਹੀਂ ਸੀ ਰਿਹਾ। ਮੈਂ ਉਹਨਾਂ ਨੂੰ ਕਿਹਾ ਭਾਈ ਬਣਦਾ ਨਹੀਂ। ਉਹ ਕਹਿੰਦੇ ਫੇਰ ਜਾ ਕੇ ਤੁਸੀਂ ਮੋਨ ਦੇ ਵਿੱਚ ਬਣਾਓ। ਹੁਣ ਮੋਨ ਦੇ ਵਿੱਚ ਜਾ ਕੇ ਜਿਹੜਾ ਪੁਲਿਸ ਸਟੇਸ਼ਨ ਆ, ਉੱਥੇ ਜਾ ਕੇ ਇੱਕ ਵਾਰੀ ਰਿਪੋਰਟ ਕਰ ਦਿਓ ਤੇ ਤੁਹਾਡਾ ਉਹ ਆਪੇ ਹੈਲਪ ਕਰਨਗੇ ਬਣਾਉਣ ਦੇ ਵਿੱਚ। ਤੇ ਹੁਣ ਇਹ ਬਿਲਕੁਲ ਆਪਣੇ ਲਈ ਵੱਖਰੀ ਦੁਨੀਆ ਤੇ ਨਾਗਾਲੈਂਡ ਘੁੰਮਣ ਦਾ ਸਵਾਦ ਮੈਂ ਕਹਿੰਦਾ ਸਾਰੀਆਂ ਸਟੇਟਾਂ ਨਾਲੋਂ ਵੱਧ ਕੇ ਆਊ, ਜਿੰਨਾ ਕੁ ਹਜੇ ਤੱਕ ਆਪਾਂ ਨੂੰ ਆਈਡੀਆ ਨਾਗਾਲੈਂਡ ਬਾਰੇ, ਕਿਉਂਕਿ ਬਹੁਤ ਕੁਝ ਸੁਣਿਆ ਹੋਇਆ ਬਾਈ ਆਪਾਂ ਨਾਗਾਲੈਂਡ ਬਾਰੇ ਵੀ ਇੱਥੇ ਬੰਦਾ ਵੱਢ ਕੇ ਖਾ ਜਾਂਦੇ ਆ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਨਾਗਾਲੈਂਡ ਦੇ ਵਿੱਚ। ਜਿਵੇਂ ਆਪਣੇ ਇੱਕ ਬੜੀ ਮਸ਼ਹੂਰ ਸੀ, ਜਦੋਂ ਪੰਜਾਬ ਦੇ ਵਿੱਚ ਇੱਕ ਵਾਰੀ ਵੋਟਾਂ ਸੀ, ਨਾਗਾਲੈਂਡ ਪੁਲਿਸ ਆਈ ਸੀ ਤੇ ਕੁੱਤੇ ਦਿਖਣੋਂ ਹਟਾਤੇ ਸੀ ਆਪਣੇ ਨਾਗਾਲੈਂਡ ਵਾਲਿਆਂ ਨੇ। ਤੇ ਹੁਣ ਉਹ ਦੇਖਦੇ ਆ ਇੱਥੇ ਵੀ ਇੱਥੇ ਕੀ ਮਾਹੌਲ ਹੈਗਾ ਨਾਗਾਲੈਂਡ ਦੇ ਵਿੱਚ। ਇਹ ਜਿਹੜਾ ਪਹਿਲਾ ਸ਼ਹਿਰ ਆਪਾਂ ਨੂੰ, ਜਿਹੜੀ ਪਹਿਲੀ ਝਲਕ ਆ, ਉਹ ਆ ਨਾਗਾਲੈਂਡ ਦੀ। ਖੈਰ, ਨਾਗਾਲੈਂਡ ਆਫੀਸ਼ੀਅਲੀ ਆਪਾਂ ਕੱਲ੍ਹ ਤੋਂ ਘੁੰਮਣ ਲੱਗਾਂਗੇ, ਕਿਉਂਕਿ ਅੱਜ ਆਪਾਂ ਬਸ ਇਹ ਟਰੈਵਲ ਕਰਨਾ ਤੇ ਇੱਕ ਮੋਨ ਨਾਂ ਦੀ ਜਗ੍ਹਾ, ਉੱਥੇ ਜਾ ਕੇ ਰੁਕਣਾ ਆਪਾਂ ਅੱਜ। ਤੇ ਘਰਾਂ ਦਾ ਮੂੰਹ ਮੁਹਾਂਦਰਾ ਥੋੜ੍ਹਾ ਜਿਹਾ ਵੱਖਰਾ ਹੋ ਗਿਆ। ਜਿਹੜੇ ਪੱਕੇ ਘਰ ਬਣੇ ਹੋਏ ਆ ਉਹ ਤਾਂ ਉਵੇਂ ਆ, ਤੇ ਜਿਹੜੇ ਆਹ ਕੁਝ ਕੱਚੇ ਘਰ ਰਾਹ ਦੇ ਵਿੱਚ ਦਿਖੇ, ਜਿਵੇਂ ਆਹ ਸੀ, ਇਹਨਾਂ ਦਾ ਥੋੜ੍ਹਾ ਜਿਹਾ ਮੂੰਹ ਮੁਹਾਂਦਰਾ ਤੇ ਦਿੱਖ ਥੋੜ੍ਹੀ ਜਿਹੀ ਵੱਖਰੀ ਹੈਗੀ ਅਸਾਮ ਦੇ ਘਰਾਂ ਦੇ ਨਾਲੋਂ, ਜਿਵੇਂ ਆਪਾਂ ਬਾਰਡਰ ਦੇ ਵਿੱਚ ਐਂਟਰ ਹੋਏ ਆ, ਜਿਵੇਂ ਆਹ ਸੀ।
ਟਾਈਮ ਰਾਤ ਦੇ ਹਜੇ 5:15 ਵਜੇ ਦਾ ਹੋਇਆ ਤੇ ਹਨੇਰਾ ਬਸ ਇੰਨਾ ਕੁ ਹੋ ਗਿਆ। ਪਿੱਛੇ ਜਿਹੇ ਆਪਾਂ ਨੂੰ ਦਿਨ ਜਿਹੜਾ ਉਹ 5:30 ਵਜੇ ਛਿਪਦਾ ਸੀ, ਪਰ ਜਿਵੇਂ ਆਪਾਂ
ਇਸ ਇੱਕ ਸੋਹਣੇ ਜਿਹੇ ਸਫ਼ਰ ਨੂੰ ਖਤਮ ਕਰਕੇ ਨਾਗਾਲੈਂਡ ਦੇ ਵਿੱਚ ਪਹੁੰਚਿਆ। ਦਿਨ 5 ਵਜੇ ਛਿਪ ਗਿਆ। ਹਜੇ ਤੱਕ ਆਪਾਂ ਐਡਵੈਂਚਰ ਰਾਹਾਂ ਦਾ ਕੀਤਾ, ਐਡਵੈਂਚਰ ਆਪਾਂ ਚੱਲਦੀ ਸਿਵਲ ਵਾਰ ਦਾ ਕੀਤਾ, ਪਰ ਜਿਵੇਂ ਨਾਗਾਲੈਂਡ ਦੇ ਵਿੱਚ ਆਪਾਂ ਐਂਟਰ ਹੋਇਆ ਨਾ, ਲੱਗਣ ਲੱਗ ਗਿਆ ਵੀ ਜਿਹੜਾ ਇੱਥੇ ਐਡਵੈਂਚਰ ਹੋਣ ਵਾਲਾ ਉਹ ਸਾਰੇ ਐਡਵੈਂਚਰਾਂ ਨੂੰ ਫੇਲ ਕਰੂ ਤੇ ਇੱਥੇ ਵੱਖਰਾ ਇੱਕ ਐਡਵੈਂਚਰ ਹੋਣ ਵਾਲਾ। ਜਿਵੇਂ ਨਾਗਾਲੈਂਡ ਦੇ ਵਿੱਚ ਆਪਾਂ ਵੜੇ, ਹਰ ਤੀਜੇ ਬੰਦੇ ਦੇ ਹੱਥ ਦੇ ਵਿੱਚ ਇੱਥੇ ਬੰਦੂਕ ਫੜੀ ਹੋਈ ਸੀ। ਸੋ ਹੁਣ ਬੰਦਾ ਦੋ ਚੀਜ਼ਾਂ ਵਾਸਤੇ ਬੰਦੂਕ ਰੱਖਦਾ, ਜਾਂ ਤਾਂ ਸੈਲਫ ਪ੍ਰੋਟੈਕਸ਼ਨ ਵਾਸਤੇ ਤੇ ਜਾਂ ਫਿਰ ਸ਼ੌਂਕੀਆ ਤੌਰ ਤੇ। ਤੇ ਸ਼ੌਂਕੀਆ ਤੌਰ ਤੇ ਮੈਨੂੰ ਇੱਥੇ ਕਿਸੇ ਦੇ ਹੱਥ ਦੇ ਵਿੱਚ ਬੰਦੂਕ ਫੜੀ ਬਿਲਕੁਲ ਹੀ ਹਜੇ ਤੱਕ ਨਹੀਂ ਲੱਗੀ। ਜਦੋਂ ਆਪਾਂ ਮੋਟਰਸਾਈਕਲ ਦੀ ਸਰਵਿਸ ਕਰਾ ਰਹੇ ਸੀ, ਉਹਨਾਂ ਨੇ ਵੀ ਆਪਾਂ ਨੂੰ ਕਿਹਾ ਸੀ ਵੀ ਜਿਹੜੇ ਇਹ ਰੂਟ ਤੇ ਤੁਸੀਂ ਚੱਲੇ ਹੋ, ਸੂਰਜ ਦੇ ਕੁਝ ਨਹੀਂ ਹੋਇਆ, ਸੂਰਜ ਦੇ ਡੁੱਬਣ ਤੋਂ ਪਹਿਲਾਂ ਪਹਿਲਾਂ ਆਪਦੇ ਟਿਕਾਣੇ ਤੇ ਪਹੁੰਚ ਜਿਓ, ਕਿਸੇ ਨਾ ਕਿਸੇ ਹੋਟਲ ਜਾਂ ਹੋਮ ਸਟੇ ਦੇ ਵਿੱਚ ਪਹੁੰਚ ਜਿਓ, ਕਿਉਂਕਿ ਰਾਹ ਬਹੁਤਾ ਸੇਫ ਨਹੀਂ ਤੇ ਰਾਤ ਦੇ ਵਿੱਚ ਫਾਇਰ ਫੂਰ ਇਹ ਆਮ ਹੀ ਕਰਦੇ ਰਹਿੰਦੇ ਆ। ਇਹ ਉਹਨਾਂ ਦੇ ਕਹਿਣ ਦੀ ਗੱਲ ਸੀ। ਰਾਹ ਦੇ ਵਿੱਚ ਚੱਲਿਆ ਤੇ ਜਦੋਂ ਬੰਦੂਕਾਂ ਦਾ ਮਾਹੌਲ ਦੇਖਿਆ, ਜਿਵੇਂ ਬਾਈ ਹੋਰੇ ਉਹ ਬੀਬੀਆਂ ਚਾਹ ਪੱਤੀ ਤੋੜ ਕੇ ਜਾ ਰਹੀਆਂ ਸੀਗੀਆਂ ਤੇ ਉਹ ਗੱਡੀ ਦੇ ਮਗਰ ਬਾਈ ਖੜਾ ਬੰਦੂਕ ਲੈ ਕੇ ਜਾ ਰਿਹਾ ਸੀ, ਵੀ ਜਾਂ ਤਾਂ ਕੋਈ ਨਾ ਕੋਈ ਕੰਸਰਨ ਹੋਣਾ ਹਨਾ, ਤਾਂ ਹੀ ਬੰਦਾ ਪ੍ਰੋਟੈਕਸ਼ਨ ਵਾਸਤੇ ਇੱਦਾਂ ਬੰਦੂਕ ਲੈ ਕੇ ਜਾਂਦਾ। ਜਿੱਥੇ ਆਪਾਂ ਨੂੰ ਜੰਗਲੀ ਮੈਸਾਂ ਤੇ ਝੋਟੇ ਮਿਲੇ, ਉੱਥੇ ਇੱਕ ਸੈਂਟਰੋ ਗੱਡੀ ਦੇ ਵਿੱਚ ਇੱਥੇ ਪੁਲਿਸ ਆਫੀਸਰ ਖੜੇ ਸੀ। ਉਹਨਾਂ ਨੇ ਖੈਰ ਆਪਾਂ ਨੂੰ ਪੁੱਛਿਆ ਕਿੱਥੋਂ ਆਏ ਹੋ, ਕਿੱਥੇ ਜਾਂਦੇ ਹੋ, ਜਿਵੇਂ ਨਾਰਮਲ ਗੱਲਬਾਤ ਕਰਨੀ ਹੁੰਦੀ ਹੈ, ਬੈਗਾਂ ਦੇ ਵਿੱਚ ਕੀ ਆ। ਆਪਾਂ ਦੱਸਤਾ ਬਾਈ ਕੱਪੜੇ ਲੀੜੇ ਆ ਆਪਣੇ। ਉਹਨਾਂ ਨੇ ਵੀ ਮੈਨੂੰ ਇਹ ਗੱਲ ਕੀਤੀ, ਕਹਿੰਦੇ ਹਜੇ ਦਿਨ ਖੜਾ, ਅੱਧਾ ਕੁ ਘੰਟਾ ਪਿਆ ਦਿਨ ਛਿਪਣ ਦੇ ਵਿੱਚ, ਫਟਾਫਟ ਜਾਓ ਤੇ ਆਪਦਾ ਮੋਨ ਸ਼ਹਿਰ ਦੇ ਵਿੱਚ ਜਾ ਕੇ ਰਹਿਣ ਸਹਿਣ ਦਾ ਟਿਕਾਣਾ ਕਰੋ, ਰਾਤ ਨੂੰ ਡਰਾਈਵ ਨਾ ਕਰਿਓ ਇੱਥੇ। ਥੋੜ੍ਹਾ ਜਿਹਾ ਤਾਂ ਖੈਰ ਕੰਸਰਨ ਸੀ, ਤੇ ਕਿਉਂਕਿ ਭਾਵੇਂ ਆਪਾਂ ਕਿੱਦਾਂ ਦੇ ਵੀ ਹਾਲਾਤਾਂ ਦੇ ਵਿੱਚ ਹਜੇ ਤੱਕ ਟਰੈਵਲ ਕਰ ਚੁੱਕੇ ਹਾਂ, ਪਰ ਜਦੋਂ ਇੰਨੇ ਬੰਦੇ ਆਪਾਂ ਨੂੰ ਇੱਕੋ ਗੱਲ ਕਹਿ ਦੇਣ ਤਾਂ ਕਿਤੇ ਨਾ ਕਿਤੇ ਗੱਲ ਸੋਚਣ ਵਾਲੀ ਹੁੰਦੀ ਹੈ ਤੇ ਗੱਲ ਮੰਨਣ ਵਾਲੀ ਹੁੰਦੀ ਹੈ। ਖੈਰ ਜੀ, ਆਪਾਂ ਪਹੁੰਚ ਗਏ ਇੱਥੇ ਇੱਕ ਹੋਮ ਸਟੇ ਆਪਾਂ ਦੇਖ ਲਿਆ ਸੀ, ਪਿੰਡ ਦੇ ਬਾਹਰ ਖੜ੍ਹ ਕੇ ਇਹਨਾਂ ਨੂੰ ਫੋਨ ਲਾਇਆ ਤੇ ਗੱਲ ਮੁੱਕਦੀ ਹੈਗੀ, 500 ਰੁਪਏ ਦੇ ਵਿੱਚ ਆਪਾਂ ਨੂੰ ਇਹ ਕਮਰਾ ਮਿਲ ਗਿਆ ਤੇ ਵਧੀਆ ਬਣਿਆ ਹੋਇਆ ਕਮਰਾ, ਦੋ ਬੈੱਡ ਲੱਗੇ ਹੋਏ ਆ, ਇਹਦੇ ਨਾਲ ਅਟੈਚ ਵਾਸ਼ਰੂਮ ਨਹੀਂ ਹੈ। ਜੇ ਅਟੈਚ ਵਾਸ਼ਰੂਮ ਲੈਣਾ ਤਾਂ ਇਹ 1500 ਮੰਗਦੇ ਸੀ, ਆਪਾਂ ਨੂੰ ਐਡੀ ਕੋਈ ਜ਼ਰੂਰਤ ਨਹੀਂ ਹੈ, ਕਾਮਨ ਵਾਸ਼ਰੂਮ ਦੇ ਨਾਲ ਗੱਲ ਚੱਲ ਜੂਗੀ। ਤੇ ਬਾਕੀ ਇਹ ਆ, ਜਿਹੜੇ ਹਿਸਾਬ ਦਾ ਅੱਜ ਅਸਾਮ ਦਾ ਪਹਿਲਾ ਇੰਪ੍ਰੈਸ਼ਨ ਰਿਹਾ, ਜਿਹੜੇ ਹਿਸਾਬ ਨਾਲ ਅੱਜ ਨਾਗਾਲੈਂਡ ਦਾ ਪਹਿਲਾ ਇੰਪ੍ਰੈਸ਼ਨ ਰਿਹਾ, ਸਫ਼ਰ ਇਹ ਬਹੁਤ ਸੋਹਣਾ ਹੋਣ ਵਾਲਾ ਤੇ ਇੱਕ ਵੱਖਰਾ ਐਡਵੈਂਚਰ ਆਪਾਂ ਇਸ ਸਫ਼ਰ ਦੇ ਵਿੱਚ ਲਿਖਾਂਗੇ। ਸੋ ਕੱਲ੍ਹ ਤੋਂ ਹੋ ਜਾਓ ਤਿਆਰ ਨਾਗਾਲੈਂਡ ਦਾ ਜਿਹੜਾ ਉਹ ਤਕੜਾ ਐਡਵੈਂਚਰ ਕਰਨ ਲਈ। ਕੱਲ੍ਹ ਤੋਂ ਆਪਾਂ ਨਾਗਾਲੈਂਡ ਨੂੰ ਘੁੰਮਣਾ ਸ਼ੁਰੂ ਕਰਾਂਗੇ ਤੇ ਪਹਿਲੇ ਦਿਨ ਤੋਂ ਹੀ ਸਭ ਤੋਂ ਜਿਹੜੀ ਇੱਥੇ ਖਤਰਨਾਕ ਥਾਂ ਨਾਗਾਲੈਂਡ ਦੀ, ਉੱਥੇ ਚੱਲਾਂਗੇ ਆਪਾਂ। ਮਿਲਦੇ ਆ ਕੱਲ੍ਹ ਆਪਾਂ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।